ਮੈਂ ਇਸੇ ਤੇ ਫੋਕਸ ਕੀਤਾ ਵੀ ਆਪਣਾ ਸੰਦ ਬਿਲਕੁਲ ਸਾਹਮਣੇ ਹੋਵੇ। ਜਦੋਂ ਆਪਾਂ ਕੰਮ ਕਰਨਾ, ਚੁੱਪ ਕਰਕੇ ਤੁਰੇ ਜਾਓ, ਬੇਸ਼ੱਕ ਬੱਚੇ ਨੂੰ ਵੀ ਭੇਜ ਦਿਓ ਆਪਾਂ ਵੀ ਉਸ ਜਗ੍ਹਾ ਜਾਓ, ਆਪਣੀ ਆਹ ਚੀਜ਼ ਪੇਚਕਸ ਰੱਖ ਲਓ ਜਾਂ ਕੋਈ ਪਲਾਸ ਰੱਖ ਲਓ, ਕੁਛ ਵੀ ਰੱਖ ਲਓ, ਚੱਕ ਕੇ ਫੌਰਨ 1 ਜਾਂ 2 ਮਿੰਟਾਂ ਦੇ ਵਿੱਚ ਤੁਹਾਡੇ ਕੋਲੇ ਹਾਜ਼ਰ ਹੋ ਜਾਊਗਾ। ਇੱਕੋ ਇਹ ਗਾਈਡ ਕਰਦਾ ਬਾਈ, ਪਰਲੀ ਸਾਈਡ ਮੇਰੇ ਇੱਕ ਸਟੋਰ ਬਣਿਆ ਹੋਇਆ, ਸਟੋਰ 'ਚ ਤੂੰ ਐਂਟਰੀ ਕਰ ਲਈ, ਜਿਹੜੇ ਸੰਦ ਦੀ ਜਿਹੜੀ ਚੀਜ਼ ਤੈਨੂੰ ਛੋਟੀ ਤੋਂ ਛੋਟੀ ਦੀ ਲੋੜ ਹੋਈ। ਇਹ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਜੋ ਵਰਤੋਂ ਦੇ ਵਿੱਚ ਆਉਣ ਵਾਲੇ ਨਿੱਕੇ ਨਿੱਕੇ ਸੰਦ ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਹਰ ਇੱਕ ਘਰੇ ਹੋਣੇ ਚਾਹੀਦੇ ਆ। ਇਹਨਾਂ ਲਈ ਹੀ ਆਪਾਂ ਨੂੰ ਪਤਾ ਨਹੀਂ ਕਿੰਨੀ ਦੂਰ ਤੱਕ ਜਾਂ ਕਿਸੇ ਦੀ ਕੋਈ ਮਿੰਨਤ ਤਰਲਾ ਕਿੱਥੋਂ ਤੱਕ ਭੱਜਾ ਨੱਸੀ ਕਰਨੀ ਪੈਂਦੀ ਹੈ। ਬਾਈ ਇਹ ਨਾ ਮੇਰਾ ਇੱਕ ਸ਼ੌਂਕ ਆ ਪੁਰਾਣਾ, ਮੇਰੀ ਜਿਹੜੇ ਇਹ ਸੰਦਾਂ ਦੀ ਜਿਹੜੀ ਵਰਤੋਂ, ਜਿਹੜੀ ਘਰੇਲੂ ਸੰਦ ਮੈਂ ਇਹਨੂੰ ਮੰਨ ਕੇ ਚੱਲਦਾ ਵੀ ਇਹਦੀ ਡੇਲੀ ਵਰਤੋਂ ਚ ਆਉਣ ਵਾਲੀ ਹੈ ਸਾਰੇ ਸੰਦ ਆ, ਕਿਤੇ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿੰਨਾ ਟਾਈਮ ਆਪਾਂ ਸੰਦ ਲਿਆਉਣ ਦੇ ਵਿੱਚ ਟਾਈਮ ਵੇਸਟ, ਓਨੇ ਟਾਈਮ ਦੇ ਵਿੱਚ ਜੋ ਆਪਾਂ ਕੰਮ ਨੂੰ ਚਲਾਉਣਾ ਚਾਹੁੰਦੇ ਹਾਂ ਜਾਂ ਬਣਾਉਣਾ ਚਾਹੁੰਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ, ਓਨੇ ਟਾਈਮ ਦੇ ਵਿੱਚ ਉਹ ਆਪਾਂ ਕੰਮ ਆਪਦਾ ਫਾਈਨਲ ਕਰ ਲੈਂਦੇ ਹਾਂ। ਇਹ ਸ਼ੌਂਕ ਸੀ, ਥੋੜ੍ਹਾ ਥੋੜ੍ਹਾ ਸ਼ੌਂਕ ਵੱਧਦਾ ਗਿਆ ਹੌਲੀ ਹੌਲੀ। ਕੁਛ ਸੰਦੇ ਸੀਗੇ, ਕੁਛ ਮੈਂ ਜਿਵੇਂ ਮੈਨੂੰ ਜ਼ਰੂਰਤ ਮੁਤਾਬਕ ਮੈਨੂੰ ਲੋੜ ਸੀ ਵੀ ਇਹ ਮੈਨੂੰ ਅੱਜ ਲੋੜ ਆ ਸੰਦੇ ਦੀ, ਤੇ ਮੈਂ ਉਸੇ ਤਰ੍ਹਾਂ ਸੰਦ ਆਪਦੇ ਵਧਾਉਂਦਾ ਗਿਆ ਤੇ ਆਪਦੇ ਕੰਮ ਨੂੰ ਅੱਗੇ ਤੋਰਦਾ ਗਿਆ। ਇਹ ਸ਼ੌਂਕ ਆ ਬਾਈ ਜੀ ਮੈਨੂੰ ਬਹੁਤ ਪੁਰਾਣਾ, ਕਮ ਸੇ ਕਮ 10-12 ਸਾਲ ਤੋਂ ਮੈਨੂੰ ਇਹ ਸ਼ੌਂਕ ਆ। ਮੈਂ ਗੱਲ ਵਾਲੀ ਵੀਰੇ ਇਉਂ ਓਵਰਆਲ ਜੇ ਆਪਾਂ ਨਾ ਜੋ ਟੂਲ ਹੁੰਦਾ ਹੈ, ਜੇ ਆਪਾਂ ਟੂਲ ਕਹਿ ਸਕਦੇ ਹਾਂ ਇਹਨੂੰ, ਜੋ ਟੂਲ ਦੇ ਵਿੱਚ ਜੋ ਵੀ ਚੀਜ਼ ਆਪਾਂ ਨੂੰ ਮਹਿਸੂਸ ਹੁੰਦੀ ਹੈ ਵੀ ਲੋੜ ਆ, ਜੋ ਹੈਗਾ ਹਰ ਇੱਕ ਅਵੇਲੇਬਲ ਮੇਰੇ ਕੋਲੇ ਹਰ ਇੱਕ ਸੰਦ ਹੈਗਾ, ਚਾਹੇ ਉਹ ਪੇਚਕਸ ਹੋਵੇ, ਚਾਹੇ ਕੰਪਿਊਟਰ ਕੰਡਾ 2 ਕੁਆਂਟਲ ਤੱਕ ਵੇਟ ਕਰਦਾ ਉਹ ਵੀ ਮੇਰੇ ਕੋਲੇ ਆ, ਚਾਬੀ ਪਾਨਾ, ਪੇਚਕਸ, ਨਿੱਕੀ ਤੋਂ ਨਿੱਕੀ ਚੀਜ਼, ਗੋਟੀ ਪਾਨਾ ਵਗੈਰਾ ਜੋ ਵੀ ਹੋ ਗਿਆ, ਹਰ ਇੱਕ ਚੀਜ਼ ਤੋਂ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਪਿੱਛੇ, ਉਹ ਕਿਹੜੀ ਚੀਜ਼ ਹੈ ਜਿਹੜੀ ਘਰੇ ਹੈ ਨਹੀਂ। ਇੱਥੋਂ ਤੱਕ ਕਿ ਚਲੋ ਆਪਾਂ ਇੱਕ ਕਿਸਾਨੀ ਕਿੱਤੇ ਨਾਲ ਜੁੜੇ ਹਾਂ, ਕਿਸਾਨੀ ਨਾਲ ਦਾ ਮਤਲਬ ਇਹੀ ਹੁੰਦਾ ਆਪਣੇ ਕਹੀਆਂ ਹੋ ਗਈਆਂ ਜਾਂ ਕੋਈ ਕਸੌਲੇ ਕਸਗੇ ਹੋ ਗਏ, ਚਾਬੀਆਂ ਪਾਨੇ ਤਾਂ ਆਪਣੀ ਡੇਲੀ ਵਰਤੋਂ ਦੇ ਵਿੱਚ ਆਉਣ ਵਾਲੀ ਚੀਜ਼ ਹੈਗੀ ਆ। ਪਲੱਸ ਪੁਆਇੰਟ ਨਾ ਮੈਨੂੰ ਇੱਕ ਜੇ ਕੋਈ ਸਿੱਧੀ ਜਿਹੀ ਚਿਣਾਈ ਕਰਨੀ ਹੋਵੇ ਆਪਾਂ ਮਿਸਤਰੀ ਦੀ, ਕੰਧਾਂ ਕੌਲਿਆਂ ਦੀ ਥੋੜ੍ਹੀ ਬਹੁਤੀ, ਉਹ ਵੀ ਮੈਂ ਖੁਦ ਆਪ ਕਰ ਲੈਂਦਾ, ਮੈਂ ਮਿਸਤਰੀ ਨਹੀਂ ਬੁਲਾਉਂਦਾ ਗਾ ਥੋੜ੍ਹੇ ਬਹੁਤੇ ਕੰਮ ਪਿੱਛੇ, ਉਹ ਵੀ ਮੈਂ ਆਪ ਕਰਦਾ ਹਾਂ। ਅਤੇ ਉਹਦੇ ਲਈ ਕਰੰਡੀ ਜਾਂ ਤੇਸੀ ਜਾਂ ਕੋਈ ਸਾਲ ਗਰਮਾਲਾ, ਟੋਟਲ ਤਕਰੀਬਨ ਮੇਰੇ ਕੋਲੇ ਹਰ ਇੱਕ ਸੰਦ ਹੈਗਾ ਵੀ ਮੈਨੂੰ ਕਿਤੇ ਦੂਰ ਜਾਣ ਦੀ ਲੋੜ ਨਾ ਪਵੇ, ਮੰਗਣਾ ਨਾ ਪੈ ਜੇ, ਤਾਂ ਉਹ ਮੈਂ ਸੰਦ ਖੁਦ ਆਪ ਦਾ ਸਾਰਾ ਬਣਾਇਆ ਹੋਇਆ ਹੈ। ਸਭ ਤੋਂ ਪਹਿਲਾਂ ਆਪਣਾ ਇਹ ਹੁੰਦਾ ਵੀ ਜੇ ਤਾਂ ਆਪਣੇ ਕੋਲੇ ਕੋਈ ਵੀ ਸੰਦ ਹੈ, ਜਿਸ ਕੰਮ ਨੂੰ ਆਪਾਂ ਕਰਨਾ ਚਾਹੁੰਦੇ ਹਾਂ, ਜੇ ਉਹ ਸੰਦ ਆਪਣੇ ਕੋਲ ਅਵੇਲੇਬਲ ਹੈਗਾ, ਆਪਣੇ ਕੋਲੇ ਹਾਜ਼ਰ ਹੈਗਾ, ਤਾਂ ਉਹ ਕੰਮ ਆਪਾਂ ਸਹੀ ਤਰੀਕੇ ਨਾਲ ਨੇਪਰੇ ਚਾੜ੍ਹ ਸਕਦੇ ਹਾਂ। ਮੈਂ ਇਸੇ ਤੇ ਫੋਕਸ ਕੀਤਾ ਵੀ ਆਪਣਾ ਸੰਦ ਬਿਲਕੁਲ ਸਾਹਮਣੇ ਹੋਵੇ, ਜਦੋਂ ਆਪਾਂ ਕੰਮ ਕਰਨਾ ਚੁੱਪ ਕਰਕੇ ਤੁਰੇ ਜਾਓ, ਬੇਸ਼ੱਕ ਬੱਚੇ ਨੂੰ ਵੀ ਭੇਜ ਦਿਓ ਆਪਾਂ ਵੀ ਉਸ ਜਗ੍ਹਾ ਜਾਓ, ਆਪਣੀ ਆਹ ਚੀਜ਼ ਪੇਚਕਸ ਰੱਖ ਲਓ ਜਾਂ ਕੋਈ ਪਲਾਸ ਰੱਖ ਲਓ, ਕੁਛ ਵੀ ਰੱਖ ਲਓ, ਚੱਕ ਕੇ ਫੌਰਨ 1 ਜਾਂ 2 ਮਿੰਟਾਂ ਦੇ ਵਿੱਚ ਤੁਹਾਡੇ ਕੋਲੇ ਹਾਜ਼ਰ ਹੋ ਜਾਊਗਾ। ਜੇ ਇਹੀ ਸੰਦ ਆਪਾਂ ਜੇ ਗੱਟੇ ਬੋਰੀ 'ਚ ਜਾਂ ਕਿਸੇ ਖੁੱਲ੍ਹੇ ਬਾਕਸ ਦੇ ਵਿੱਚ ਪਾ ਦਈਏ ਤਾਂ ਮੇਰੇ ਖਿਆਲ 'ਚ ਅੱਧਾ ਪੌਣਾ ਘੰਟਾ, ਘੰਟਾ ਤੋਂ ਆਪਾਂ ਨੂੰ ਸੰਦ ਹੀ ਨਹੀਂ ਮਿਲਦਾ, ਉਦੋਂ ਤੱਕ ਆਪਦਾ ਫਿਰ ਜੋ ਮੂਡ ਹੁੰਦਾ ਤੇ ਫਿਰ ਉਹ ਚੇਂਜ ਹੋ ਜਾਂਦਾ, ਫਿਰ ਉਹ ਕੰਮ ਆਪਾਂ ਫਿਰ ਅੱਗੇ ਪਤਾ ਨਹੀਂ ਕਿੰਨੇ ਦਿਨਾਂ 'ਤੇ ਜਾਂ ਕਿੰਨੇ ਘੰਟਿਆਂ ਬਾਅਦ 'ਤੇ ਚਲਾ ਜਾਂਦਾ ਹੈ। ਇਸ ਲਈ ਫਿਰ ਇਹ ਆ ਵੀਰੇ, ਜਦੋਂ ਮੇਰੇ ਕੋਲ ਕੋਈ ਵੀ ਭਰਾ ਆਪਣਾ ਆਉਂਦਾ ਸੰਦ ਲੈਣ ਲਈ ਵਰਤੋਂ 'ਚ ਆਉਣ ਵਾਲੇ ਜੋ ਆਉਂਦੇ ਹੀ ਆ ਭਰਾ, ਹੁਣ ਆਪਣਾ ਜਿਹੜਾ ਭਰੱਪਾ ਹੁੰਦਾ ਪੇਂਡੂ ਆ ਜੱਟਾਂ ਦਾ ਵੀ ਇੱਕ ਦੂਜੇ ਸੰਦਾਂ ਦੇ ਲੈਣ ਦੇਣ ਤਾਂ ਆਪਣਾ ਸਰਦਾ ਹੀ ਨਹੀਂਗਾ। ਉਸ ਤਰ੍ਹਾਂ ਭਰਾ ਆਉਂਦੇ ਆ, ਜਿਹੜੇ ਸੰਦ ਦੀ ਲੋੜ ਹੁੰਦੀ ਆ, ਸਿਰਫ ਮੈਂ ਉਹਨਾਂ ਨੂੰ ਇੱਕੋ ਇਹ ਗਾਈਡ ਕਰਦਾ, ਬਾਈ ਪਰਲੀ ਸਾਈਡ ਮੇਰੇ ਇੱਕ ਸਟੋਰ ਬਣਿਆ ਹੋਇਆ, ਸਟੋਰ 'ਚ ਤੂੰ ਐਂਟਰੀ ਕਰ ਲਈ, ਜਿਹੜੇ ਸੰਦ ਦੀ ਜਿਹੜੀ ਚੀਜ਼ ਤੈਨੂੰ ਛੋਟੀ ਤੋਂ ਛੋਟੀ ਦੀ ਲੋੜ ਹੋਈ, ਚੁੱਪ ਕਰਕੇ ਵਾਪਸ ਆ ਜੀਂ। ਯਾਨੀ ਕਿ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਉਹਨੂੰ ਕਿਸ ਤਰ੍ਹਾਂ ਦੀ ਇੱਥੇ ਆ ਕਿਸੇ ਤਰ੍ਹਾਂ ਦਿੱਕਤ ਨਹੀਂ ਆਉਂਦੀ ਗੀ। ਜੋ ਵੀ ਸੰਦ ਆ ਹੁਣ ਸਾਹਮਣੇ ਸਾਰੇ ਟੰਗੇ ਹੋਏ ਆ, ਜਿਹੜੀ ਟੰਗਣ ਵਾਲੀ ਚੀਜ਼ ਟੰਗੀ ਹੋਈ ਆ, ਰੱਖਣ ਵਾਲੀ ਰੱਖੀ ਹੋਈ ਆ, ਜੋ ਕੁਛ ਸੰਦ ਆ ਉਹ ਅਲਮਾਰੀ ਦੇ ਵਿੱਚ ਆਪਣੇ ਰੱਖੇ ਹੋਏ ਆ, ਜਿਵੇਂ ਕਿ ਡਰਿਲ, ਗ੍ਰਾਈਂਡਰ ਵਗੈਰਾ ਸਾਰੇ ਓਵਰਆਲ ਮੇਰੇ ਉੱਥੇ ਅਲਮਾਰੀ ਦੇ ਵਿੱਚ ਸਾਰੇ ਸਾਹਮਣੇ ਰੱਖੇ ਹੋਏ ਆ। ਸ਼ੌਂਕ ਹੀ ਇਹੀ ਗੱਲ ਆ ਨਾ ਵੀ ਜਦੋਂ ਆਪਾਂ ਕੋਈ ਵੀ ਕੰਮ ਕਰਨਾ ਹੈ, ਜਦੋਂ ਆਪਾਂ ਨੂੰ ਸੰਦਾਂ ਮਿਲ ਹੀ ਨਹੀਂ ਰਿਹਾ, ਫਿਰ ਆਪਾਂ ਕੰਮ ਅੱਗੇ ਕਿਵੇਂ ਕਰ ਪਾਵਾਂਗੇ? ਜੇ ਆਪਣੇ ਕੋਲ ਹਰ ਇੱਕ ਸਹੂਲਤ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਤਾਂ ਆਪਾਂ ਕੰਮ ਨੂੰ ਵਧੀਆ ਢੰਗ ਨਾਲ ਨੇਪਰੇ ਚਾੜ੍ਹ ਸਕਾਂਗੇ। ਇੱਕ ਤਾਂ ਮੇਰੇ ਪਰਿਵਾਰ ਦੇ ਵਿੱਚੋਂ ਵੀ ਥੋੜ੍ਹਾ ਜਿਹਾ ਮੈਂ, ਜੇ ਆਪਾਂ ਠੇਠ ਪੰਜਾਬੀ ਦੇ ਵਿੱਚ ਕਹਿ ਲਈਏ, ਕੰਮ ਕਰਨ ਦੇ ਵਿੱਚ ਥੋੜ੍ਹਾ ਵੈਸੇ ਵੀ ਕਾਹਲਾ ਹੈ, ਥੋੜ੍ਹਾ ਤੇਜ਼ੀ ਵਿਖਾਉਣ ਦੀ ਕੋਸ਼ਿਸ਼ ਕਰਦਾ। ਫਿਰ ਮੈਂ ਤਾਂ ਫਿਰ ਥੋੜ੍ਹਾ ਟਾਈਮ ਮੈਨੂੰ ਲੱਗ ਜੇ ਤਾਂ ਮੈਂ ਅੱਕ ਜਾਂਦਾ ਉਸ ਗੱਲ ਤੋਂ। ਇਸ ਲਈ ਫੈਮਿਲੀ ਦੀ ਪੂਰੀ ਮੈਨੂੰ ਸਪੋਰਟ ਆ, ਸਪੋਰਟ ਦੇ ਨਾਲ ਹੀ ਮੈਂ ਕਰ ਪਾਇਆ। ਯਾਨੀ ਕਿ ਜੇ ਮੈਂ ਇਕੱਲਾ ਕਹਿ ਰਿਹਾ ਤਾਂ ਇਕੱਲਾ ਨਹੀਂ ਗਾ, ਫੈਮਿਲੀ ਦੀ ਮੈਨੂੰ ਇਸ ਦੇ ਵਿੱਚ ਪੂਰੀ ਸਪੋਰਟ ਆ ਅਤੇ ਉਹ ਮੇਰੇ ਨਾਲ ਤਕਰੀਬਨ ਛੋਟੇ ਮੋਟੇ ਜਿਹੜੇ ਮੈਂ ਘਰ ਦੇ ਕੰਮ ਕਰਦਾ, ਪੂਰੀ ਫੁੱਲ ਮੇਰੇ ਸਪੋਰਟ ਕਰਦੇ ਆ, ਮੇਰੇ ਨਾਲ ਲੱਗਦੇ ਆ, ਜਿੱਥੇ ਮੈਨੂੰ ਲੋੜ ਹੁੰਦੀ ਹੈ ਮੇਰੇ ਨਾਲ ਉਹ ਖੜ੍ਹਦੇ ਆ ਹਰ ਇੱਕ ਕੰਮ ਦੇ ਵਿੱਚ। ਜਿਹੜੇ ਇਹ ਸੰਦ ਆ ਡੇਲੀ ਵਰਤੋਂ ਦੇ ਵਿੱਚ ਆਉਣ ਵਾਲੇ ਛੋਟੇ ਛੋਟੇ ਨਿੱਕੇ ਨਿੱਕੇ ਸੰਦ ਆ, ਇਹ ਤਾਂ ਮੈਂ ਜਿੰਨੇ ਵੀ ਮੇਰੇ ਕਿਸਾਨ ਭਰਾ ਚਾਹੇ ਜੋ ਇਸ ਵੀਡੀਓ ਨੂੰ ਵੇਖ ਰਹੇ ਆ, ਮੈਂ ਤਾਂ ਇਹੀ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਜੋ ਵਰਤੋਂ ਦੇ ਵਿੱਚ ਆਉਣ ਵਾਲੇ ਨਿੱਕੇ ਨਿੱਕੇ ਸੰਦ ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਹਰ ਇੱਕ ਘਰੇ ਹੋਣੇ ਚਾਹੀਦੇ ਆ। ਕਿਉਂਕਿ ਇਹਨਾਂ ਲਈ ਹੀ ਆਪਾਂ ਨੂੰ ਪਤਾ ਨਹੀਂ ਕਿੰਨੀ ਦੂਰ ਤੱਕ ਜਾਂ ਕਿਸੇ ਦੀ ਕੋਈ ਮਿੰਨਤ ਤਰਲਾ ਕਿੱਥੋਂ ਤੱਕ ਭੱਜਾ ਨੱਸੀ ਕਰਨੀ ਪੈਂਦੀ ਹੈ ਨਿੱਕੇ ਨਿੱਕੇ ਸੰਦਾਂ ਵਾਸਤੇ। ਜੇ ਸੰਦ ਆਪਣੇ ਘਰੇ ਹੈਗੇ ਆ ਤਾਂ ਤਕਰੀਬਨ ਤੁਸੀਂ ਇਹ ਫੀਲ ਕਰੋਗੇ ਤੁਸੀਂ ਸਭ ਕੁਛ ਆ ਤੁਹਾਡੇ ਕੋਲੇ, ਕਿਤੇ ਭੱਜਣ ਦੀ ਲੋੜ ਨਹੀਂ। ਰਿਸਪੌਂਸ ਇਸ ਸੰਦਾਂ ਨੂੰ ਵੇਖ ਕੇ ਮੇਰੇ ਆਪ ਦੇ ਰਿਸ਼ਤੇਦਾਰ ਕਹਿ ਲਓ ਤੁਸੀਂ ਜਾਂ ਪਿੰਡ ਦੇ ਵਿੱਚੋਂ ਕੋਈ ਸੱਜਣ ਮਿੱਤਰ ਭਰਾ ਜਦੋਂ ਆਉਂਦੇ ਆ ਤਾਂ ਤਕਰੀਬਨ ਮੇਰੇ ਸੰਦ ਉਹਨਾਂ ਕੋਲੇ ਜਾਂਦੇ ਆ। ਹਰ ਇੱਕ ਭਰਾ ਸੰਦਾਂ ਦੀ ਵਰਤੋਂ ਕਰਦਾ, ਲੈ ਕੇ ਜਾਂਦਾ ਤੇ ਸਹੀ ਸਮੇਂ ਤੇ ਉਹ ਵਾਪਸ ਕਰਕੇ ਜਿਵੇਂ ਲੈ ਕੇ ਜਾਂਦਾ ਉਵੇਂ ਕਰਕੇ ਜਾਂਦਾ। ਤਕਰੀਬਨ ਸੰਦ ਵੇਖ ਕੇ ਵੀ ਜਾਂਦੇ ਆ, ਲੈ ਕੇ ਵੀ ਜਾਂਦੇ ਆ। ਬਹੁਤ ਵਧੀਆ ਪਿਆਰ ਤੇ ਰਿਸਪੌਂਸ ਮਿਲਿਆ। ਸ਼ਾਇਦ ਮੈਂ ਤਾਂ ਇਹੀ ਉਮੀਦ ਕਰੂੰਗਾ ਕੋਈ ਭਰਾ ਵੇਖ ਕੇ ਤੇ ਇਹਦੇ ਵੱਲ ਹੋਰ ਵੀ ਕੁਛ ਸਿੱਖੇ। ਦੇਖੋ, ਕਦੇ ਨਾ ਕਦੇ ਤਾਂ ਆਪਾਂ ਜੇ ਆਪਣੇ ਘਰੇ ਕੋਈ ਵੀ ਸੰਦ ਆ, ਚਾਹੇ ਛੋਟਾ ਚਾਹੇ ਵੱਡਾ ਪਿਆ ਆਪਣੇ, ਕਦੇ ਨਾ ਕਦੇ ਤਾਂ ਉਹ ਆਪਣੇ ਕੰਮ ਆਉਣਾ ਹੀ ਆਉਣਾ ਹੈ। ਕੋਈ ਟਾਈਮ ਪੈ ਕੇ ਆਜੂ, ਪਰ ਫਿਰ ਹਲਕੇ ਨਾ ਇਸ ਟਾਈਮ ਆਪਾਂ ਨੂੰ ਲੱਗਦਾ ਵੀ ਇਹ ਫਾਲਤੂ ਜਾਂ ਵੀ ਸ਼ਾਇਦ ਆਪਣੇ ਕੰਮ ਨਹੀਂ ਆਉਣਾ, ਆਪਾਂ ਇਹਨੂੰ ਆਪਣੀ ਵਰਤੋਂ 'ਚ ਨਹੀਂ। ਹੁਣ ਜਿਵੇਂ ਤੁਸੀਂ ਮੰਨ